ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਪੱਗ ਫ੍ਰੀ ਸਟਾਈਲ, ਜਿਹਦੀ ਲੈਂਥ ਹੈ ਸੱਤ ਮੀਟਰ ਤੇ ਕੱਪੜੇ ਆਪਾਂ ਫੁੱਲ ਵੈਲ ਵਰਤੇ ਆ। ਜਿਹੜਾ ਆਪਾਂ ਥੱਲੇ ਜੀ ਬੇਸ ਇਹ ਜਿਹੜਾ ਹੈਗਾ ਜੀ ਡੇਢ ਦਾ, ਡੇਢ ਮੀਟਰ ਦਾ ਜੀ। ਤੇ ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਰੀ ਚੰਗੀ ਤਰੀਕੇ ਨਾਲ ਆਪਾਂ ਵਲ ਪਾ ਕੇ ਜਿਹੜਾ ਲਗਾ ਦੇਣਾ ਹੈ। ਲਗਾਉਣ ਤੋਂ ਬਾਅਦ ਜਿਹੜਾ ਆਪਾਂ ਇਹਨੂੰ ਬੈਕ ਤੋਂ ਪਿੰਚ ਕਰ ਲੈਣਾ ਹੈ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਜਿਹੜਾ ਆਪਾਂ ਇਹਦਾ ਉੱਪਰਲਾ ਲੜ ਲਗਾਉਣਾ ਹੈ, ਖੁੱਲ੍ਹਦਾ ਪਾਸਾ ਥੱਲੇ ਅਤੇ ਬੰਦ ਪਾਸਾ ਉੱਪਰ ਰੱਖਣਾ ਹੈ। ਅਤੇ ਪੂਰੀ ਚੰਗੀ ਤਰੀਕੇ ਨਾਲ ਆਪਾਂ ਅੰਗੂਠਾ ਅਤੇ ਉਂਗਲੀ ਦੀ ਸਹਾਇਤਾ ਨਾਲ ਜਿਹੜੇ ਆਪਾਂ ਵਲ ਨੇ ਬਣਾਉਣੇ ਨੇ। ਤੁਸੀਂ ਇਹਨੂੰ ਸਿੱਧਾ ਵੀ ਲਗਾ ਸਕਦੇ ਹੋ। ਅਤੇ ਪੂਰੀ ਚੰਗੀ ਤਰੀਕੇ ਨਾਲ ਆਪਾਂ ਵਲ ਟਾਈਟ ਕਰਕੇ ਜਿਹੜੇ ਲੜ ਨੂੰ ਲਗਾ ਦੇਣਾ। ਅਤੇ ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਉਹ ਵੀ ਪਹਿਲੇ ਲੜਾਂ ਵਾਂਗੂ ਹੀ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਅਤੇ ਬੰਦ ਪਾਸਾ ਉੱਪਰ ਰੱਖ ਕੇ, ਜਿਹੜੇ ਆਪਣੇ ਪਹਿਲਾ ਲੜ ਲਗਾਇਆ ਸੀ ਉਹਦਾ ਥੋੜ੍ਹਾ ਜਿਹਾ ਫਾਸਲਾ ਘੱਟ ਰੱਖ ਕੇ ਜਿਹੜਾ ਆਪਾਂ ਉੱਪਰੋਂ ਹੱਥ ਫੇਰ ਕੇ ਇਹਨੂੰ ਲਗਾ ਦੇਵਾਂਗੇ। ਅਤੇ ਹੁਣ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਆਪਾਂ ਇਹ ਤਰੀਕਾ ਵੀ ਵਰਤ ਸਕਦੇ ਹਾਂ ਵਲ ਪਾਉਣ ਦਾ, ਜਿਹੜਾ ਤੁਹਾਨੂੰ ਪਹਿਲਾਂ ਦੱਸਿਆ ਉਸ ਤਰ੍ਹਾਂ ਵੀ ਆਪਾਂ ਜਿਹੜੇ ਵਲ ਨੇਗੇ ਉਹ ਪਾ ਸਕਦੇ ਹਾਂ। ਜਿਹੜੇ ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਜਿਹੜੇ ਜਿਹੜੇ ਵੀਰਾਂ ਨੇ ਸਾਡਾ Facebook page follow ਅਤੇ YouTube channel subscribe ਕੀਤਾ ਹੈ, ਉਹਨਾਂ ਦਾ ਧੰਨਵਾਦ। ਅਤੇ ਆਪਾਂ ਪੂਰੀ ਚੰਗੀ ਤਰੀਕੇ ਨਾਲ ਜਿਹੜਾ ਲੜ ਆ ਉਹ ਲਗਾ ਦੇਣਾ ਹੈ ਅਤੇ ਆਪਾਂ ਜਿਹੜੀ ਨੋਕ ਆ ਉਹ ਆਪਾਂ ਸੈੱਟ ਕਰਾਂਗੇ। ਤੁਸੀਂ ਜਿਹੜੇ ਲੜਾਂ ਦੇ ਜਿਹੜੇ ਜਿਵੇਂ ਤੁਹਾਡੇ ਲੜ ਢਿੱਲੇ ਪੈਂਦੇ ਨੇ, ਤੁਸੀਂ ਨਾਲ ਦੇ ਨਾਲ ਵੀ ਉਹਨਾਂ ਦੇ ਪੱਗ ਪੈਣਾ ਟਾਈਟ ਕਰ ਸਕਦੇ ਹੋ ਅਤੇ ਸਾਰੇ ਲੜ ਲੱਗਣ ਤੋਂ ਬਾਅਦ ਵੀ ਉਹਦੇ ਤਰੀਕੇ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਅਤੇ ਬੰਦ ਪਾਸਾ ਉੱਪਰ ਰੱਖ ਕੇ ਪੂਰੀ ਚੰਗੀ ਤਰੀਕੇ ਨਾਲ ਇਹ ਵਾਲ ਬਣਾ ਕੇ ਵਾਲਾਂ ਨੂੰ ਸੰਘਣੇ ਕਰ ਲੈਣਾ ਹੈ। ਵਾਲਾਂ ਨੂੰ ਸੰਘਣੇ ਕਰਨ ਤੋਂ ਬਾਅਦ ਜਿਹੜਾ ਆਪਾਂ ਇਹਨੂੰ ਲਗਾ ਦੇਣਾ ਹੈ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜਿਹੜੇ ਵੀਰ ਫ੍ਰੀ ਸਟਾਈਲ ਜਿਹੜੀ ਪੱਗ ਨਹੀਂ ਬੰਨ੍ਹ ਪਾਉਂਦੇ, ਉਹ ਜਿਹੜੀ ਉਹ ਆਪਣੀ ਵੀਡੀਓ ਨੂੰ ਦੇਖ ਕੇ ਪ੍ਰੋਬਲਮ ਦਾ ਹੱਲ ਕਰ ਸਕਣ। ਪੂਰੀ ਚੰਗੀ ਤਰੀਕੇ ਨਾਲ ਆਪਾਂ ਜਿਹੜੇ ਵਾਲ ਨੇਗੇ ਉਹ ਟਾਈਟ ਕਰਕੇ ਜਿਹੜੀ ਆਪਾਂ ਸ਼ੇਪ ਬਣਾ ਕੇ ਲਗਾ ਦੇਵਾਂਗੇ ਅਤੇ ਜਿਹੜੇ ਤੁਹਾਡੇ ਉੱਪਰਲੇ ਪੇਚ ਨੇ ਉਹਨਾਂ ਦੇ ਜਿਹੜੇ ਜਿਹੜਾ ਫਾਸਲਾ ਉਹ ਬਰਾਬਰ ਰੱਖਣਾ ਹੈ। ਅਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਉਹ ਪਹਿਲੇ ਲੜ ਅਗਲੇ ਲੜਾਂ ਵਾਂਗੂ ਹੀ ਬੈਕ ਤੋਂ ਪਿੰਚ ਕਰਕੇ ਖੁੱਲ੍ਹਦਾ ਪਾਸਾ ਥੱਲੇ ਅਤੇ ਬੰਦ ਪਾਸਾ ਉੱਪਰ ਰੱਖ ਕੇ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ ਕਿ ਉਸੇ ਤਰ੍ਹਾਂ ਪੌਣੀ ਕਰਕੇ ਅਤੇ ਆਪਾਂ ਜਿਹੜਾ ਉਹਦੇ ਵਲ ਪਾ ਕੇ ਚੰਗੀ ਤਰੀਕੇ ਨਾਲ ਜਿਹੜੇ ਆਪਾਂ ਵਲ ਪਾ ਕੇ ਜਿਹੜਾ ਆਪਾਂ ਲਗਾ ਦੇਣਾ ਹੈ। ਜਿਹੜੇ ਆਪਣੀ ਨੋਕ ਜਿਹੜੇ ਆਪਾਂ ਵਲ ਪਾਉਣੇ ਆ ਸਾਰੇ ਲੜਾਂ ਦੇ, ਉਹ ਇੱਕ ਨੋਕ 'ਤੇ ਆਪਣੇ ਪੈਣੇ ਚਾਹੀਦੇ ਨੇ। ਜੇ ਆਪਾਂ ਵੱਧ ਨੋਕ 'ਤੇ ਜਿਹੜੇ ਯਾਨੀ ਕਿ ਉੱਪਰ ਚਾੜ੍ਹ ਦਿੰਦੇ ਹਾਂ ਤਾਂ ਆਪਣੀ ਜਿਹੜੀ ਪੱਗ ਉਹ ਦੇਖਣ ਵਿੱਚ ਵਧੀਆ ਨਹੀਂ ਲੱਗਦੀ ਜਾਂ ਜੋ ਆਪਣੀ ਜਿਹੜੀ ਸ਼ੇਪ ਉਹ ਨਹੀਂ ਬਣਦੀ। ਤਾਂ ਆਪਾਂ ਪੂਰੀ ਚੰਗੀ ਤਰੀਕੇ ਨਾਲ ਲੜ ਨੂੰ ਲਾ ਕੇ ਜਿਹੜਾ ਢਾਲ ਦੇਵਾਂਗੇ। ਢਾਲਣ ਤੋਂ ਬਾਅਦ ਆਪਾਂ ਜਿਹੜੇ ਹੁਣ ਲੜਾਂ ਦੀ ਜਿਹੜੀ ਸੈਟਿੰਗ ਆ ਉਹ ਕਰਾਂਗੇ। ਆਪਾਂ ਅਗਲਾ ਲੜ ਲਗਾਵਾਂਗੇ, ਉਹ ਬੈਕ ਤੋਂ ਪਿੰਚ ਕਰ ਲੈਣਾ ਉਸੇ ਤਰ੍ਹਾਂ ਹੀ ਬੈਕ ਤੋਂ ਪਿੰਚ ਕਰਕੇ, ਅਤੇ ਇਹ ਜਿਹੜਾ ਆਪਾਂ ਲੜ ਇਹ ਆਪਾਂ ਸਾਫ਼ ਲਗਾਵਾਂਗੇ। ਤੁਸੀਂ ਜਿਹੜਾ ਇਹ ਲੜ ਬਲ ਵਾਲਾ ਵੀ ਲਗਾ ਸਕਦੇ ਹੋ। ਅਤੇ ਉਸੇ ਤਰ੍ਹਾਂ ਹੀ ਆਪਾਂ ਇਹਨੂੰ ਇਹਨੂੰ ਜਿਹੜਾ ਆਪਾਂ ਲੜ ਹੈ ਇਹਨੂੰ ਆਪਾਂ ਜਿਹੜਾ ਇਹਦਾ ਲੜ ਆ ਇਹਨੂੰ ਆਪਾਂ ਪੂਰੀ ਚੰਗੇ ਤਰੀਕੇ ਨਾਲ ਹਾਫ ਤੋਂ ਪਿੰਚ ਕਰਕੇ ਆਪਾਂ ਇਹਨੂੰ ਸਾਫ਼ ਕਰਾਂਗੇ ਅਤੇ ਉੱਪਰੋਂ ਆਪਾਂ ਜ਼ਰੂਰ ਪਿੰਚ ਕਰ ਲਵਾਂਗੇ ਅਤੇ ਆਪਾਂ ਇਹਨੂੰ ਲੜ ਨੂੰ ਪੂਰਾ ਢਾਲ ਦੇਵਾਂਗੇ। ਢਾਲਣ ਤੋਂ ਬਾਅਦ ਜਿਹੜਾ ਆਪਾਂ ਇਹਦੀ ਨੋਕ ਆ ਉਹ ਬਣਾਵਾਂਗੇ ਅਤੇ ਜਿਹੜੀ ਆਪਣੇ ਵਲ ਨੇਗੇ ਉਹਨਾਂ ਨੂੰ ਆਪਾਂ ਟਾਈਟ ਕਰਾਂਗੇ। ਆਪਾਂ ਪੂਰੀ ਚੰਗੇ ਤਰੀਕੇ ਨਾਲ ਇਹਦੀ ਨੋਕ ਬਣਾਵਾਂਗੇ। ਨੋਕ ਬਣਾਉਣ ਤੋਂ ਬਾਅਦ ਜਿਹੜਾ ਆਪਾਂ ਬਾਜ ਨਾਲ ਜਾਂ ਪੱਗ ਪੈਨ ਨਾਲ ਜਿਹੜੇ ਇਹਨਾਂ ਦੇ ਜਿੱਥੇ ਕਿਤੇ ਆਪਾਂ ਨੂੰ ਲੱਗਦੇ ਹਨ ਕਿ ਵਲ ਢਿੱਲੇ ਹਨ, ਉੱਥੇ ਆਪਾਂ ਜਿਹੜੇ ਵਲ ਨੇਗੇ ਉਹ ਟਾਈਟ ਕਰਾਂਗੇ। ਅਤੇ ਅਤੇ ਜਿਹੜੇ ਜੇ ਜੇ ਵੀਡੀਓ ਵਧੀਆ ਲੱਗ ਰਹੀ ਹੈ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਪੂਰੀ ਚੰਗੀ ਤਰੀਕੇ ਨਾਲ ਜਿਹੜੇ ਆਪਣੇ ਵਲ ਨੇਗੇ ਉਹਨਾਂ ਨੂੰ ਟਾਈਟ ਕਰਕੇ ਜਿਹੜਾ ਆਪਾਂ ਇਹਨੂੰ ਟਾਈਟ ਕਰ ਲੈਣਾ। ਤੁਸੀਂ ਜਿਹੜੇ ਪੱਗ ਪੈਨ ਦੀ ਵੀ ਵਰਤੋਂ ਕਰ ਸਕਦੇ ਹੋ, ਪਰ ਪੱਗ ਪੈਨ ਨਾਲ ਇਹ ਦਿੱਕਤ ਹੁੰਦੀ ਹੈ ਕਿ ਤੁਹਾਡੀ ਜਿਹੜੀ ਪੱਗ ਆ ਉਹ ਪਾੜਨ ਦਾ ਖਤਰਾ ਹੋ ਜਾਂਦਾ ਹੈ। ਅਤੇ ਪੂਰੀ ਚੰਗੀ ਤਰੀਕੇ ਨਾਲ ਜਿਹੜੀ ਸ਼ੇਪ ਦੀ ਸੈਟਿੰਗ ਕਰਕੇ ਜਿਹੜਾ ਆਪਾਂ ਜਿਹੜਾ ਆਪਾਂ ਜਿਹੜਾ ਹੁਣ ਆਪਾਂ ਲੜ ਲਗਾਵਾਂਗੇ ਸਿੱਧਾ। ਜਿਹੜਾ ਲੜ ਆ ਇਹ ਤੁਸੀਂ ਥੋੜ੍ਹੇ ਥੋੜ੍ਹੇ ਵਲ ਪਾ ਕੇ ਜਿਹੜਾ ਲਗਾਵੋਗੇ ਪੂਰੀ ਚੰਗੀ ਤਰੀਕੇ ਨਾਲ ਇਹਨੂੰ ਬੈਕ ਤੋਂ ਪਿੰਚ ਕਰਕੇ ਜਿਹੜਾ ਆਪਾਂ ਇਹ ਲੜ ਆ ਇਹਨੂੰ ਆਪਾਂ ਲਗਾਵਾਂਗੇ। ਇਹਦੇ ਵਿੱਚ ਥੋੜ੍ਹੇ ਥੋੜ੍ਹੇ ਵਲ ਪਾ ਕੇ ਜਿਵੇਂ ਤੁਸੀਂ ਹੁਣ ਵੀਡੀਓ ਵਿੱਚ ਦੇਖੋਗੇ ਉਸੇ ਤਰ੍ਹਾਂ ਆਪਾਂ ਜਿਹੜਾ ਲੜ ਆ ਇਹਨੂੰ ਪੂਰੀ ਚੰਗੀ ਤਰੀਕੇ ਨਾਲ ਇਹਨੂੰ ਆਪਾਂ ਜਿਹੜਾ ਢਾਲ ਦੇਣਾ ਹੈ। ਅਤੇ ਜਿਹੜਾ ਆਪਾਂ ਇਹਨੂੰ ਵਿੱਚ ਜਿਹੜਾ ਦੱਬ ਲੈਣਾ ਹੈ। ਦੱਬਣ ਤੋਂ ਬਾਅਦ ਜਿਹੜੀ ਆਪਣੀ ਹੁਣ ਆਪਾਂ ਸ਼ੇਪ ਜਿਹੜੀ ਸੈੱਟ ਕਰਾਂਗੇ। ਸ਼ੇਪ ਸੈੱਟ ਕਰਨ ਤੋਂ ਬਾਅਦ ਜਿੱਥੇ ਕਿਤੇ ਆਪਾਂ ਨੂੰ ਮਾੜਾ ਮੋਟਾ ਜਿਹੜਾ ਆਪਣਾ ਵਲ ਵੁਲ ਢਿੱਲਾ ਲੱਗਦਾ ਹੈ ਜਾਂ ਉੱਪਰਲੇ ਪੇਚਾਂ ਦੀ ਸਫਾਈ ਕਰਨ ਤੋਂ ਰਹਿੰਦੀ, ਉਹ ਆਪਾਂ ਜਿਹੜੀ ਕਰਾਂਗੇ। ਅਤੇ ਜਿਹੜਾ ਆਪਾਂ ਸਿਰ ਢੱਕਣਾ ਹੈ ਉਹ ਆਪਾਂ ਚਾਰੇ ਪਾਸੇ ਜਿਹੜੇ ਕਵਰ ਕਰ ਲੈਣੇ ਨੇ। ਕਵਰ ਕਰਕੇ ਜਿਹੜਾ ਆਪਾਂ ਪਿਛਲਾ ਲੜ ਉਹਨੂੰ ਆਪਾਂ ਖਿੱਚ ਲੈਣਾ ਹੈ ਅਤੇ ਆਪਾਂ ਜਿਹੜਾ ਲੜ ਪੈਕ ਉਹ ਲਗਾ ਦੇਣਾ ਹੈ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।